ਲਓ ਵੀ, ਚਿੱਠੀ ਪੜ੍ਹਨ ਤੋਂ ਬਾਅਦ ਹੁਣ ਹੋ ਗਏ ਹਲਵਾਈ ਦੇ ਲਾਲੇ। ਲੈ ਭਾਈ, ਭੈਣ ਭਾਈ ਦਾ ਪਿਆਰ ਜੀ। ਕੀ ਹਾਲ ਚਾਲ ਆ ਜੀ? ਤੇ ਪਹਿਲਾਂ ਤਾਂ ਜਿੰਨੇ ਵੀ ਇਸ ਟਾਈਮ ਆਪਣੇ ਬਲੌਗ ਨੂੰ ਦੇਖ ਰਿਹਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਚੱਲੇ ਆਂ ਫੈਮਿਲੀ ਫੰਕਸ਼ਨ ਤੇ, ਤੁਹਾਨੂੰ ਸਾਰਾ ਅੱਜ ਦਾ ਫੰਕਸ਼ਨ ਦਿਖਾਵਾਂਗੇ ਤੇ ਆਉਣ ਵਾਲੇ ਦਿਨਾਂ 'ਚ ਵੀ ਆਪਾਂ ਤੁਹਾਨੂੰ ਸਾਰਾ ਫੰਕਸ਼ਨ ਦਿਖਾਵਾਂਗੇ, ਕਿਉਂਕਿ ਆਪਾਂ ਨੂੰ ਆ ਗਿਆ ਵਿਆਹ ਤੇ ਤੁਹਾਨੂੰ ਸਾਰਾ ਆਪਾਂ ਵਿਆਹ ਆਪਣੇ ਚੈਨਲ ਤੇ ਦਿਖਾਵਾਂਗੇ। ਤੇ ਨਾਲ ਚੱਲੀਏ ਮੰਮੀ ਆਪਣੇ, ਚੱਲੀਏ ਵੀ?
ਹਾਂ।
ਤੇ ਚਲੋ ਹੁਣ ਆਪਾਂ ਚੱਲਦੇ ਆਂ ਤੇ ਤੁਹਾਨੂੰ ਮਿਲਦੇ ਆਂ ਆਪਾਂ ਲੋਕੇਸ਼ਨ ਤੇ ਪਹੁੰਚ ਕੇ। ਤੇ ਜਿਹਨੇ ਹਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਜਰੂਰ ਕਰ ਲਿਓ ਤੇ ਬਾਕੀ ਕਮੈਂਟ ਜਰੂਰ ਕਰਿਆ ਕਰੋ, ਲਾਈਕ ਕਰਿਆ ਕਰੋ। ਤੇ ਮਿਲਦੇ ਆਂ ਤੁਹਾਨੂੰ ਲੋਕੇਸ਼ਨ ਤੇ ਆਪਾਂ ਪਹੁੰਚ ਕੇ। ਲਓ ਵੀ, ਆਪਾਂ ਪਹੁੰਚ ਚੁੱਕੇ ਆਂ ਪਿੰਡ ਨਰਾਇਣਗੜ੍ਹ ਤੇ ਬੰਦੇ ਆਪਣੇ ਵੀ ਪਹੁੰਚ ਗਏ ਇੱਧਰ ਤੇ ਬਾਕੀ ਇੱਧਰ ਵੀ ਆ ਗਏ ਬਾਈ ਸਾਹਿਬ ਜੀ। ਆ ਜਾਓ ਜੀ ਮਹਾਰਾਜ ਜੀ, ਆ ਜਾਓ। ਹਾਰਨ ਨਹੀਂ ਬਹੁਤ ਮਾਰਦੇ, ਮੈਂ ਪਤਾ ਨਹੀਂ ਕੌਣ ਆ ਗਿਆ ਮਗਰ।
ਮੈਂ ਤਾਂ ਸੁਣਿਆ ਹੀ ਨਹੀਂ ਇੰਨੇ ਹਾਰਨ।
ਉਹ ਆਈ ਨਹੀਂ ਸੁਣਦੇ ਹੈਗੇ ਸੀ। ਤੇ ਚੱਲਦੇ ਆ ਅੰਦਰ। ਇੱਧਰ ਬੈਠੇ ਨੇ ਬੰਦੇ ਆਪਣੇ। ਤੇ ਆਹ ਜੀ ਵਿਆਹ ਵਾਲਾ ਮੁੰਡਾ, ਮਿਲੋ ਇਹਨੂੰ, ਵਿਆਹ ਵਾਲਾ ਮੁੰਡੇ ਨੂੰ ਮਿਲ ਲਓ। ਕਿਵੇਂ ਆ?
ਮਾਹੇਸ਼ ਮਾਨੀ। ਸਾਧ ਕੈ ਸੰਗ ਉਦਰ ਮਿਲੈ, ਸਾਧ ਕੈ ਸੰਗ ਸਦਾ ਪ੍ਰਫੁੱਲੈ, ਸਾਧ ਕੈ ਸੰਗ ਪਹੁੰਚਾਉ, ਸਾਧ ਸੰਗ ਅੰਮ੍ਰਿਤ ਰਸ ਪਹੁੰਚਾਉ, ਸਾਧ ਸੰਗ ਹੋਇ ਸਭ ਕੀ ਰੇਨ, ਸਾਧ ਕੈ ਸੰਗ ਮਨੋਹਰ ਬੈਨ, ਸਾਧ ਕੈ ਸੰਗ ਨ ਕਹੂੰ ਧਾਵੈ, ਸਾਧ ਸੰਗ ਪਾਵੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਹਾ ਅਟਲ ਗਣਿਆ ਪੂਰਨ ਸੰਜੋਗ ਰਾਮ, ਸੁਖ ਸਮੂਹ ਪਾਇਆ ਗਿਆ ਵਿਜੋਗ ਰਾਮ, ਆਵੋ ਸੱਜਣ ਹੋ ਦੇਖਾ ਦਰਸ਼ਨ ਤੇਰਾ ਨਾਮ। ਮਾਨਯੋਗ ਸਰਦਾਰਨੀ ਜਸਵੰਤ ਕੌਰ ਅਤੇ ਸਰਦਾਰ ਅਜਮੇਰ ਸਿੰਘ ਹੁੰਦਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਅਰਸ਼ਦੀਪ ਸਿੰਘ ਹੁੰਦਲ ਅਤੇ ਸਾਡੀ ਸੁਪੁੱਤਰੀ ਮਨਦੀਪ ਕੌਰ ਨੂੰ ਗ੍ਰਹਿਸਥ ਧਰਮ ਵਿੱਚ ਪ੍ਰਵਾਨ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ 6 ਅਕਤੂਬਰ 2024 ਦਿਨ ਐਤਵਾਰ ਦਾ ਨਿਯਤ ਹੋਇਆ ਹੈ। ਸੋ ਆਪ ਜੀ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਵੰਜ ਲਾੜੇ ਨਾਲ ਸੋਹ ਪਰਖ ਮੋਹਣੀਆਂ ਲਾਇਆ ਦੇ ਗੁਣ ਵਾਕ ਅਨੁਸਾਰ ਉਹਨਾਂ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ, ਜਿਹੜੇ ਕਿ ਆਪ ਜੀ ਦੇ ਅਤੇ ਸਾਡੀ ਪੱਤ ਆਰਬੂ ਦੇ ਭਾਈਵਾਲ ਸਰਬ ਸੰਤੋਖ ਦੇ ਉੱਚ ਸਵਸਥਾ ਦੇ ਗੁਣਾਂ ਵਾਲੇ ਅਤੇ ਜਾਂਝੀਆਂ ਦੇ ਫਰਜ਼ਾਂ ਤੋਂ ਜਾਣੂ ਹੁੰਦੇ ਹੋਏ ਆਪ ਸੋਭਾ ਖੱਟਣ ਲਈ ਆਪ ਜੀ ਨੂੰ ਤੇ ਸਾਡੇ ਸੋਭਾ ਦਿਵਾਉਣ। ਸਾਨੂੰ ਪੂਰੀ ਆਸ ਹੈ ਕਿ ਆਪ ਜੀ ਉੱਪਰਲੀਆਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਪਰਿਵਾਰ ਸਮੇਤ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਆਪ ਜੀ ਦੇ ਧੰਨਵਾਦੀ ਹੋਵਾਂਗੇ। ਆਨੰਦ ਕਾਰਜ ਦਾ ਸ਼ੁਭ ਸਮਾਂ 11 ਵਜੇ ਸਵੇਰੇ ਹੋਵੇਗਾ। ਵੱਲੋਂ ਸਰਦਾਰਨੀ ਜਸਵੀਰ ਕੌਰ ਅਤੇ ਸਰਦਾਰ ਮੰਗਲ ਸਿੰਘ ਝਿੰਜਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਘਰ ਬੈਠ ਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਦੀਨ, ਅੰਮ੍ਰਿਤ ਨਾਮ ਮਹਾਰਸ ਪੀਨ। ਨਿਰਭਉ ਹੋਏ ਭਜੋ ਭਗਵਾਨ,
ਸਾਧ ਸੰਗਤ ਮਿਲ ਕੀਨੋ ਦਾਨ।
ਸ਼ਰਨ ਪਰੇ ਪ੍ਰਭ ਅੰਤਰ ਜਾਮੀ।
ਨਾਨਕ ਓਟ ਪਕੜੀ ਪ੍ਰਭ ਸੁਆਮੀ।
ਨਾਨਕ ਓਟ ਪਕੜੀ ਪ੍ਰਭ ਸੁਆਮੀ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ।
ਹਾਂਜੀ ਹਾਂਜੀ।
ਜਪੋ ਸਤਨਾਮ ਸਤਨਾਮ।
ਮੂਹਰੇ ਨੂੰ ਕਰੋ ਜੀ। ਇਹ ਮਗਰ ਨੂੰ ਜਾ ਰਹੇ ਆ, ਪਿੱਛੇ ਨੂੰ ਹੋ ਮਾੜਾ ਜਿਹਾ।
ਪਿੱਛੇ ਕਰੋ ਮਾੜਾ ਜਿਹਾ।
ਇੱਥੇ ਹੁਣ ਸੈੱਟ ਆ।
ਦੇਖੋ।
ਠੀਕ ਹੈ, ਹਾਂ, ਹੁਣ ਠੀਕ ਆ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ।
ਛੱਤਰ ਸਾਹਿਬ ਲਿਆਓ ਜੀ, ਛੱਤਰ ਦੇਖਦੇ ਹਾਂ।
ਸਤਨਾਮ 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 ਜੀ। ਗੁਰੂ ਵਾਹਿਗੁਰੂ ਵਾਹਿਗੁਰੂ ਜੀ। ਸਤਨਾਮ ਸਤਿਨਾਮ
ਸਤਿਨਾਮ ਜੀ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ।
ਸਤਿਨਾਮ ਸਤਿਨਾਮ
ਸਤਿਨਾਮ ਸਤਿਨਾਮ ਜੀ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਸਤਿਨਾਮ ਸਤਿਨਾਮ
ਨਾਮ ਸਤਿਨਾਮ ਸਤਿਨਾਮ ਜੀ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਸਤਿਨਾਮ ਸਤਿਨਾਮ
ਨਾਮ ਸਤਿਨਾਮ ਜੀ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਸਤਿਨਾਮ ਸਤਿਨਾਮ
ਸਤਿਨਾਮ ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਵਾਹਿਗੁਰੂ ਸਤਿਨਾਮ ਸਤਿਨਾਮ
ਸਤਿਨਾਮ ਜੀ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਸਤਿਨਾਮ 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 ਜੀ।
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 ਵਾਹਿਗੁਰੂ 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 ਜੀ।
ਸਤਿਨਾਮ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ।
ਸਤਿਨਾਮ ਸਤਿਨਾਮ
ਸਤਿਨਾਮ ਜੀ।
ਵਾਹਿਗੁਰੂ ਵਾਹਿਗੁਰੂ ਸਤਿਨਾਮ। ਸਤਿਨਾਮ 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 ਜੀ। ਗੁਰੂ ਵਾਹਿਗੁਰੂ ਗੁਰੂ ਜੀ। ਸਤਿਨਾਮ ਸਤਿਨਾਮ ਪਿੱਛੇ ਲੈ ਵਾਹਿਗੁਰੂ ਵਾਹਿਗੁਰੂ ਜੀ। ਵਿੱਚ ਪਾ ਦੇ ਮਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਸਤਿਗੁਰੂ ਜੀ। ਅਗਾਂਹ ਵਾਸਤੇ ਸ਼ੁੱਧ ਤੇ ਸਫਲ ਸੇਵਾ ਨਿਭਾਉਣ ਦਾ ਬਲ ਬਖਸ਼ਣਾ, ਪਰਿਵਾਰ ਦੇ ਲਹਿੰਦੇ ਕਾਰਜ ਰਾਸ ਕਰਨੇ, ਦੋਨਾਂ ਪਰਿਵਾਰਾਂ ਦੇ ਮੇਲ ਕਰਾਉਣੇ, ਕਿਰਪਾ ਕਰਨੀ ਮਹਾਰਾਜ, ਅੰਗ ਸੰਗ ਹੋ ਕੇ ਸਹਾਇਤਾ ਕਰਨਾ। ਇਸੇ ਤਰ੍ਹਾਂ ਹੀ ਪਰਿਵਾਰ ਨੂੰ ਖੁਸ਼ੀਆਂ ਭਰਿਆ ਸਮਾਂ ਬਖਸ਼ਿਸ਼ ਕਰ ਦੇਣੀ, ਵਰਜਣਾ ਦਿਨ ਦੁਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣੀਆਂ। ਇਸ ਸਮੇਂ ਮਹਾਰਾਜ ਜੀਓ ਆਪ ਜੀ ਦੇ ਕਮਰ ਕੱਸੇ ਖੁੱਲੇ ਨੇ, ਆਪ ਜੀ ਆਪਣੇ
ਲਓ ਜੀ, ਡੋਲੂ ਫੜਾਉਣਾ ਫੜਾ ਦਿਓ।
1320 ਨਹੀਂ ਭਾਈ, ਇੱਕੇ ਆਉਂਦਾ
ਕਿਹੜਾ ਕਹਿੰਦੇ ਕਿਉਂ ਧੋਬੀ ਵਾਲੇ ਫਰੀ ਨੇ ਉਹ।
ਲਾਡੋ ਵਾਲਾ। ਦੁਨੀਆ ਨੇ ਚੱਕ ਤਾਂ ਲਾਡੋ ਵਾਲਾ।
ਲਓ ਵੀ, ਚਿੱਠੀ ਪੜਨ ਤੋਂ ਬਾਅਦ ਹੁਣ ਹੋ ਗਏ ਹਲਵਾਈ ਦੇ ਲਾਲੇ।
ਹਲਵਾਈ ਵੀ ਦਿਖਾ ਦੇ।
ਹਲਵਾਈ ਦਿਖਾਤਾ ਇੱਧਰ। ਤੇ ਦਹੀਂ ਅੱਜ ਬਣਾਉਣ ਲੱਗੇ ਨੇ ਦਹੀਂ।
ਹਲਵਾਈ ਦਾ ਹੋਇਆ ਵੀ ਉਹਨੂੰ ਦੱਸ ਦੇ।
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ ਹੈ?
ਉਹ ਫਰਸੀ ਵੀਡੀਓ ਸੀ ਲੋਕ ਤੋਂ ਬਣਾਈ ਮਾੜੀ Video.
ਤੇ ਆਹ ਕੈਨੀ ਲਈ ਕੜਛੀ, ਕੜਛੀ ਦਿਖਾਈ।
ਬਾਲਟੀ ਪਾ ਬਾਲਟੀ ਚ।
ਹਲਵਾਈ ਲੈ ਕੇ ਆਇਆ ਗੜਤੀ, ਇਹ ਕਹਿੰਦਾ ਇਹਦਾ ਛੇਤੀ ਪੈਂਦੀ ਹੈ।
ਹਾਂ, ਵੱਡੀ ਆ।
ਬੁਕਿੰਗ ਲਈ ਕੰਟੈਕਟ।
ਲੈ ਭਾਈ,
ਕਦੇ ਕਹਿ ਦੋ ਤੁਸੀਂ ਪਤਲੀ ਕਰਤੀ।
ਸਹੀ ਗੱਲ ਆ।
ਵਧੀਆ ਦਹੀਂ ਲਿਆ ਕੇ ਨਹੀਂ ਨੇ।
ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਵਿਆਹ ਦੇ ਜਾਗੋ ਦੇ ਸਾਰੇ ਬਲੌਗ ਦਿਖਾਵਾਂਗੇ, ਤੇ ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਭਾਗ ਲੱਗਣ ਭਾਈ, ਚੜ੍ਹਦੀਆਂ ਕਲਾਂ ਰੱਖੇ ਬਾਬਾ ਨਾਨਕ।
ਹਾਂ,
ਉਹ ਸੱਚੀ ਝੂਠ ਦੀ ਕਚਹਿਰੀ ਵਿੱਚ ਹੋਈ ਸੁਣਵਾਈ, ਪਾ ਕੇ ਨੀਵੀਆਂ ਉਹ ਭੱਜੇ ਜਿਵੇਂ ਤੋਹਮਤ ਲਗਾਈ। ਉਹ ਸੱਚੀ ਝੂਠ ਦੀ ਕਚਹਿਰੀ ਵਿੱਚ ਹੋਈ ਸੁਣਵਾਈ, ਪਾ ਕੇ ਨੀਵੀਆਂ ਉਹ ਭੱਜੇ ਜਿਵੇਂ ਤੋਹਮਤ ਲਗਾਈ। ਉਹ ਭਾਈ ਭਾਈ ਦਾ ਹਿਸਾਬ ਪੂਰਾ ਹੋ ਗਿਆ, ਗਾਇਆ ਨਾਨਾ ਬਾਪ ਕੋਲੋਂ ਬੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਧੰਨ ਧੰਨ ਕਰੇ ਵਾਹਿਗੁਰੂ।
ਲਓ ਜੀ, ਵਿਆਹ ਸਟਾਰਟ ਹੋ ਗਿਆ ਨਾ, ਵਿਆਹ ਮਾ ਸਟਾਰਟ ਹੋ ਗਿਆ।
ਉਹ ਜਾ ਕੇ ਕਚਹਿਰੀ ਤੋਂ ਬਾਬਾ ਸੱਤੇ ਖੰਡੇ ਤੋਲੇ ਆਇਆ। ਓਏ ਤੇ ਵੱਟੇ ਨਾਲੇ ਤੋਲੇ ਨਾ ਕੋਈ ਹੋਰ ਵੱਟਾ ਪਾਇਆ। ਉਹ ਜਾ ਕੇ ਤੱਕੜੀ ਤੋਂ ਬਾਬਾ ਸੱਚਖੰਡ ਤੋਂ ਲੈ ਆਇਆ। ਉਹ ਇੱਕ ਵੱਟੇ ਨਾਲੇ ਤੋਲੇ ਨਾ ਕੋਈ ਹੋਰ ਵੱਟਾ ਪਾਇਆ। ਤੋਲੇ ਕੇ ਝੋਲੀਆਂ ਨਸੀਬਾਂ ਵਾਲੇ ਭਰ ਕੇ, ਰਹਿਮਤਾਂ ਦਾ ਕੇ ਤੁਸੀਂ ਤੋਲਿਆ। ਤੇਰੇ ਤੋਂ ਬਾਡੇਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਵਧਾਈਆਂ ਬਹੁਤ ਬਹੁਤ ਬਹੁਤ।
ਹਾਂ, ਤੁਹਾਨੂੰ ਬਹੁਤ ਬਹੁਤ ਤੈਨੂੰ ਬਾਲੀਆਂ ਮਹਾਰਾਜ ਇੱਧਰ ਵੀ ਲਿਆਵੇ ਦਿਨ ਮੇਰੇ ਭਾਈ ਤੇ ਵੀ ਇਹੋ ਜਿਹਾ।
ਹੁਣ ਆਪਾਂ ਚੱਲੇ ਆ। ਠੀਕ ਆ
ਹਾਂ, ਤੂੰ ਵੀ ਬਸ ਰਾਜੀ, ਤੈਨੂੰ ਬਾਲੀਆਂ ਬਾਲੀਆਂ ਪਰਮਾਤਮਾ ਇਹੋ ਜਿਹਾ ਦਿਨ ਲਿਆਵੇ ਤੇਰੇ ਤੇ ਵੀ, ਖੁਸ਼ੀਆਂ ਦਿਨ ਉੱਧਰ ਵੀ ਲਿਆਵੇ।
ਬੀਬੀ ਨੂੰ ਮਿਲ ਲਈ ਥੋੜਾ ਜਿਹਾ। ਚੱਲ ਠੀਕ ਆ ਬੀਬੀ।
ਪਹਿਲਾਂ ਇਹੀ ਕੰਮ ਕਰਨਾ, ਕਈ ਜਾਣੇ ਨੇ ਸਾਰੇ ਮੂਹਰੇ ਖੜਾਉਣੇ ਨੇ, ਪਹਿਲਾਂ ਪਹਿਲਾਂ ਇਹੀ ਕੰਮ ਕਰਨਾ।
ਚੱਲ ਠੀਕ ਆ।
ਇਹ ਫੁੱਫੜ ਜੀ ਆ ਗਏ। ਲਓ ਜੀ।
ਓਕੇ।
ਹਾਂ ਹਾਂ, ਓਕੇ।
ਲਓ ਵੀ ਨਗਦੇ ਹੱਥੀ ਆ ਗਈ ਭੇਲੀ। ਇਹ ਪਹੁੰਚ ਚੁੱਕੀ ਆ ਲਸਾੜੇ ਲੱਗਦੇ ਹੱਥੀ,
ਆ ਕੱਢ ਲੈ ਉਹ ਪਰਲੀ
ਆਪਾਂ ਇਹਨੇ
ਗਰਮਾ ਗਰਮ।
ਪਰਲੀ ਪਰਲੀ।
ਆ ਚੱਕ ਲੈ। ਹਾਂ
ਹਾਂ, ਬਸ ਸਾਡਾ ਦੇ ਉਹ ਕੱਪੜੇ ਕੱਢ।
ਲੱਗ ਗਿਆ।
ਦੁਬਾਰਾ
ਕੱਢਣੇ ਆ। ਅੱਛਾ ਅੱਛਾ, ਆ ਭੇਲੀ ਠੀਕ ਆ।
ਆ ਭਾਜੀ ਭੇਲੀ ਆ ਭਾਈ, ਇਧਰ ਆ ਤੁਹਾਡੀ ਭੇਲੀ ਆ, ਉਹ ਤੁਹਾਡੀ ਭਾਜੀ ਆ,
ਆ ਭਾਜੀ ਆ।
ਭਾਜੀ ਆ ਗਈ, ਭੇਲੀ ਆ ਗਈ,
ਅੱਛਾ,
ਆ ਕੱਪੜੇ ਨੇ ਤੁਹਾਡੇ ਭਾਈ।
ਆ ਕੱਪੜੇ ਆ ਗਏ।
ਆਹ ਕੱਪੜੇ ਆ ਗਏ ਜੀ।
ਆ ਲਾ ਦੀ ਲੋਕ ਇਹਦਾ,
ਤੇ ਚਲੋ ਮਿਲਦੇ ਹਾਂ ਹੁਣ ਤੁਹਾਨੂੰ ਅੰਦਰ ਜਾ ਕੇ।
ਆ ਲੋਕ ਲਾ ਦੀ ਗੱਡੀ ਦਾ।
ਹਾਂ ਲਾਉਣਾ ਜੀ।
ਆ ਫੜੀ ਚਾਬੀ ਲੈ ਵੀ। ਹੈ
ਕੀ ਹੋ ਗਿਆ?
ਕਿੱਥੇ ਗਿਆ? ਲੈ ਭਾਈ, ਭੈਣ ਭਾਈ ਦਾ ਪਿਆਰ।
ਬਹੁਤ ਵਧੀਆ।
ਲੈ ਭਾਈ।
ਆ ਥੈਲਾ ਆ ਕੱਪੜੇ
ਲਓ ਜੀ, ਪਿੰਡਾਂ ਦੇ ਰਿਵਾਜ ਭੇਲੀ।
ਆ ਭਾਜੀ ਆ।
ਆ ਭਾਜੀ।
ਚੱਲ ਅੰਦਰ ਆ ਭਾਜੀ ਆ। ਲੈ ਜਾ ਆਏ ਭਾਜੀ, ਤੂੰ ਬੜਾ ਖੋਲਦਾ ਖਾ ਬੈਠੀ ਖੜ। ਆ ਭਾਜੀ ਆ, ਆ ਭੇਲੀ ਆ, ਆ ਕੱਪੜੇ ਨੇ ਤੁਹਾਡੇ ਭਾਈ।
ਲਓ ਵੀ।
ਲਓ ਜੀ, ਪਿੰਡਾਂ ਦੇ ਰਿਵਾਜ।
ਮਹਾਰਾਜ ਤੁਹਾਡੇ ਲਿਆ ਦੇ ਭਾਈ, ਅਸੀਂ ਵੀ ਲੈ ਕੇ ਜਾਈਏ।
ਚਲੋ ਵੀ।
ਚਲੋ
ਲਓ ਭਾਈ, ਚੱਲੇ।
ਹੋਰ ਚੱਲੇ ਭਾਈ,
ਹਾਂ
ਚੰਗਾ ਭਾਈ, ਚੱਲੇ। ਹਾਂ, ਚੱਲ ਚੱਲ। ਹਾਂ, ਹਾਂ, ਲੈ ਭਾਈ, ਭੇਲੀ ਭਾਜੀ ਦੇ ਚੱਲੇ, ਕੱਪੜੇ ਦੇ ਚੱਲੇ, ਤੁਹਾਡੇ ਵਿਆਹ ਆ ਜਿਓ।
ਚਲੋ ਵੀ ਠੀਕ ਆ ਬਾਈ। ਠੀਕ ਆ ਜੀ। ਲਓ ਵੀ ਅੱਜ ਦੇ ਬਲੌਗ ਦੀ ਆਪਾਂ ਐਂਡ ਕਰਦੇ ਹਾਂ ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਇਆ ਤੇ Video ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਆਉਣ ਵਾਲੇ ਦਿਨਾਂ ਵਿੱਚ ਆਪਾਂ ਤੁਹਾਡੇ ਵਾਸਤੇ ਘੈਂਟ ਘੈਂਟ ਬਲੌਗ ਲੈ ਕੇ ਆਵਾਂਗੇ। ਤੇ ਠੀਕ ਆ ਜੀ, ਇਹ ਬਲੌਗ ਨੂੰ ਕਰਦੇ ਹਾਂ ਇੱਥੇ ਐਂਡ। ਤੁਹਾਡਾ ਸਾਰਿਆਂ ਦੇ ਤੱਕ Video ਦੇਖਣ ਲਈ ਧੰਨਵਾਦ।